ਅੱਜ ਜੰਡਿਆਲਾ ਗੁਰੂ ਹਲਕੇ ਦੇ ਬਹੁਤ ਹੀ ਇੱਕ ਅਹਿਮ ਪਿੰਡ ਮੱਲੀਆਂ ਦੇ ਵਿੱਚ ਆ ਜਿਹੜਾ ਚੌਥਾ ਸੰਤ ਬਾਬਾ ਗੱਜਣ ਸਿੰਘ ਯਾਦਗਾਰੀ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਿਛਲੀ ਵਾਰੀ ਵੀ ਇਹ ਟੂਰਨਾਮੈਂਟ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ ਸੀਗਾ। ਉਸ ਵੇਲੇ ਇਹ ਸਟੇਜ ਵੀ ਕੱਚੀ ਸੀਗੀ, ਅਸੀਂ ਟੈਂਪਰੇਰੀ ਬਣਾਈ ਸੀਗੀ, ਸਟੈਪ ਵੀ ਨਹੀਂ ਸੀਗੇ ਤੇ ਸਾਧ ਸੰਗਤ ਦੇ ਨਾਲ ਉਦੋਂ ਵਿਚਾਰ ਵਟਾਂਦਰਾ ਕੀਤਾ ਸੀਗਾ ਕਿ ਇੱਥੇ ਸਟੇਜ ਪੱਕੀ ਹੋਣੀ ਚਾਹੀਦੀ ਆ ਔਰ ਗਰਾਊਂਡ ਜਿਹੜੀ ਆ ਉਹ ਬਣਨੀ ਚਾਹੀਦੀ ਆ, ਸਟੈਪਸ ਬਣਨੇ ਚਾਹੀਦੇ ਨੇ। ਸੋ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਆ ਇਸ ਗਰਾਊਂਡ ਦੇ ਵਿੱਚ ਜਿਹੜਾ ਫੰਕਸ਼ਨ ਕਰ ਰਹੇ ਆ, ਸਾਡੇ ਕੋਲ ਸਟੇਜ ਪੱਕੀ ਆ, ਪੱਕੀ ਸਟੇਜ ਆ, ਸਟੈਪਸ ਬਣੇ ਨੇ। ਵੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਇੱਥੇ ਦਿੱਤੀ ਗਈ ਆ। ਸੋ ਮੈਂ ਇੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਲਵਲੀ ਭਾਜੀ, ਨਵਕਿਰਨ ਸਿੰਘ ਜੀ ਲਵਲੀ ਭਾਜੀ, ਸਾਡੇ ਨਵਤੇਜ ਸਿੰਘ ਜੀ ਟਰਾਂਸਪੋਰਟਰ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿ ਕੇ ਵੀ ਹਮੇਸ਼ਾ ਹੀ ਸਾਡੀ ਮਦਦ ਕਰਦੇ ਨੇ, ਪਿੰਡ ਦੇ ਨਾਲ ਪਿਆਰ ਕਰਦੇ ਨੇ, ਸ਼੍ਰੀ ਰਾਜ ਭਨੋਟ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਨਿੱਜੀ ਯਤਨਾਂ ਦੇ ਸਦਕਾ ਇੱਕ ਭਾਵਨਾਤਮਕ ਆਪਣੇ ਪਿੰਡ ਦੇ ਨਾਲ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ ਔਰ ਹਮੇਸ਼ਾ ਪਿੰਡ ਦੇ ਚੰਗੇ ਕੰਮਾਂ ਵਾਸਤੇ ਜਿਹੜੇ ਨੇ ਉਹ ਅੱਗੇ ਆਉਂਦੇ ਰਹਿੰਦੇ ਨੇ। ਸੋ ਮੇਰੇ ਵੱਲੋਂ ਅੱਜ ਦੇ ਇਸ ਚੌਥੇ ਜਿਹੜਾ ਕਬੱਡੀ ਟੂਰਨਾਮੈਂਟ ਆ, ਇਹਦੇ ਵਿੱਚ ਪਾਰਟੀਸਪੈਂਟਸ ਜਿੰਨੇ ਵੀ ਨੇ, ਵੱਖ-ਵੱਖ ਪਿੰਡਾਂ ਤੋਂ ਬੱਚੇ ਜਿਹੜੇ ਪਾਰਟੀਸਪੇਟ ਕਰ ਰਹੇ ਕਰ ਰਹੇ ਨੇ, ਮੇਰੇ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਹੀ ਅੱਗੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਅੱਗੇ ਵੱਧ ਕੇ ਸਾਡੇ ਹਲਕੇ ਜੰਡਿਆਲਾ ਗੁਰੂ ਦਾ, ਮੱਲੀਆਂ ਪਿੰਡ ਦਾ ਨਾਮ ਜਿਹੜਾ ਆ ਉੱਚਾ ਕਰਦੇ ਰਹਿਣ। ਅੱਜ ਜੰਡਿਆਲਾ ਗੁਰੂ ਹਲਕੇ ਦੇ ਬਹੁਤ ਹੀ ਇੱਕ ਅਹਿਮ ਪਿੰਡ ਮੱਲੀਆਂ ਦੇ ਵਿੱਚ ਆ ਜਿਹੜਾ ਚੌਥਾ ਸੰਤ ਬਾਬਾ ਗੱਜਣ ਸਿੰਘ ਯਾਦਗਾਰੀ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਿਛਲੀ ਵਾਰੀ ਵੀ ਇਹ ਟੂਰਨਾਮੈਂਟ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ ਸੀਗਾ। ਉਸ ਵੇਲੇ ਇਹ ਸਟੇਜ ਵੀ ਕੱਚੀ ਸੀਗੀ, ਅਸੀਂ ਟੈਂਪਰੇਰੀ ਬਣਾਈ ਸੀਗੀ, ਸਟੈਪ ਵੀ ਨਹੀਂ ਸੀਗੇ ਤੇ ਸਾਧ ਸੰਗਤ ਦੇ ਨਾਲ ਉਦੋਂ ਵਿਚਾਰ ਵਟਾਂਦਰਾ ਕੀਤਾ ਸੀਗਾ ਕਿ ਇੱਥੇ ਸਟੇਜ ਪੱਕੀ ਹੋਣੀ ਚਾਹੀਦੀ ਆ ਔਰ ਗਰਾਊਂਡ ਜਿਹੜੀ ਆ ਉਹ ਬਣਨੀ ਚਾਹੀਦੀ ਆ, ਸਟੈਪਸ ਬਣਨੇ ਚਾਹੀਦੇ ਨੇ। ਸੋ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਆ ਇਸ ਗਰਾਊਂਡ ਦੇ ਵਿੱਚ ਜਿਹੜਾ ਫੰਕਸ਼ਨ ਕਰ ਰਹੇ ਆ, ਸਾਡੇ ਕੋਲ ਸਟੇਜ ਪੱਕੀ ਆ, ਪੱਕੀ ਸਟੇਜ ਆ, ਸਟੈਪਸ ਬਣੇ ਨੇ। ਵੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਇੱਥੇ ਦਿੱਤੀ ਗਈ ਆ। ਸੋ ਮੈਂ ਇੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਲਵਲੀ ਭਾਜੀ, ਨਵਕਿਰਨ ਸਿੰਘ ਜੀ ਲਵਲੀ ਭਾਜੀ, ਸਾਡੇ ਨਵਤੇਜ ਸਿੰਘ ਜੀ ਟਰਾਂਸਪੋਰਟਰ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਜਿਹੜੇ ਅ, ਆਸਟ੍ਰੇਲੀਆ ਦੇ ਵਿੱਚ ਰਹਿ ਕੇ ਵੀ ਹਮੇਸ਼ਾ ਹੀ ਅ, ਸਾਡੀ ਮਦਦ ਕਰਦੇ ਨੇ, ਪਿੰਡ ਦੇ ਨਾਲ ਪਿਆਰ ਕਰਦੇ ਨੇ, ਸ਼੍ਰੀ ਰਾਜ ਭਨੋਟ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਨਿੱਜੀ ਯਤਨਾਂ ਦੇ ਸਦਕਾ ਇੱਕ ਭਾਵਨਾਤਮਕ ਆਪਣੇ ਪਿੰਡ ਦੇ ਨਾਲ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ ਔਰ ਹਮੇਸ਼ਾ ਪਿੰਡ ਦੇ ਚੰਗੇ ਕੰਮਾਂ ਵਾਸਤੇ ਜਿਹੜੇ ਨੇ ਉਹ ਅੱਗੇ ਆਉਂਦੇ ਰਹਿੰਦੇ ਨੇ। ਸੋ ਮੇਰੇ ਵੱਲੋਂ ਅੱਜ ਦੇ ਇਸ ਚੌਥੇ ਜਿਹੜਾ ਕਬੱਡੀ ਟੂਰਨਾਮੈਂਟ ਆ, ਇਹਦੇ ਵਿੱਚ ਪਾਰਟੀਸਪੈਂਟਸ ਜਿੰਨੇ ਵੀ ਨੇ, ਆ, ਵੱਖ-ਵੱਖ ਪਿੰਡਾਂ ਤੋਂ ਬੱਚੇ ਜਿਹੜੇ ਪਾਰਟੀਸਪੇਟ ਕਰ ਰਹੇ ਕਰ ਰਹੇ ਨੇ, ਮੇਰੇ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਹੀ ਅੱਗੇ ਜਿਹੜਾ ਹੈ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਅੱਗੇ ਵੱਧ ਕੇ ਸਾਡੇ ਹਲਕੇ ਜੰਡਿਆਲਾ ਗੁਰੂ ਦਾ, ਮੱਲੀਆਂ ਪਿੰਡ ਦਾ ਨਾਮ ਜਿਹੜਾ ਆ ਉੱਚਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।